ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੇ ਬਹੁਤ ਹੀ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ ਹੈ, ਜਿੱਥੇ ਸ਼ਿਵ ਸੈਨਾ ਆਗੂ ਅਤੇ ਟੋਲ ਪਲਾਜ਼ੇ ਦੇ ਕੰਮ ਕਰ ਰਹੀ ਲੜਕੀ ਦੇ ਨਾਲ ਬਦਸਲੂਕੀ ਵੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਟੋਲ ਪਲਾਜ਼ੇ ਤੇ ਕੰਮ ਕਰ ਰਹੀ ਲੜਕੀ ਨੇ ਦੱਸਿਆ ਕਿ ਬੈਰੀਅਰ ਦੇ ਕੋਲ ਜਦੋਂ ਗੱਡੀ ਆਈ ਤਾਂ ਮੈਂ ਉਹਨਾਂ ਦੇ ਕੋਲੋਂ ਪੈਸੇ ਦੀ ਮੰਗ ਕੀਤੀ। ਉਹਨਾਂ ਨੇ ਕਿਹਾ ਕਿ ਮੈਂ ਸ਼ਿਵ ਸੈਨਾ ਦਾ ਪ੍ਰਧਾਨ ਹਾਂ, ਜਿਸ ਤੋਂ ਬਾਅਦ ਲੜਕੀ ਨੇ ਉਹਨਾਂ ਦੇ ਕੋਲੋਂ ਪੈਸੇ ਮੰਗੇ ਅਤੇ ਲੜਕੀ ਨੇ ਕਿਹਾ ਕਿ ਉਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਅਤੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਵੀ ਕੱਢ ਦਿੱਤੀਆਂ। ਉੱਥੇ ਹੀ ਦੂਸਰੇ ਪਾਸੇ ਜਦੋਂ ਗੱਡੀ ਚਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਲੜਕੀ ਨੇ ਮੇਰੇ ਨਾਲ ਬਦਸਲੂਕੀ ਕੀਤੀ ਹੈ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਖੜਾ ਹੋਇਆ ਹੈ। ਹੁਣ ਦੋਸਤੋ, ਦੇਖਣਾ ਇਹ ਹੈ ਕਿ ਪੁਲਿਸ ਇਸ ਮਾਮਲੇ ਵਿੱਚ ਕੀ ਪੜਤਾਲ ਕਰੇਗੀ, ਕਿ ਇਸ ਲੜਕੀ ਨੂੰ ਇਨਸਾਫ ਮਿਲੇਗਾ ਜਾਂ ਨਹੀਂ। ਇਹ ਸਾਰੀ ਖਬਰ ਦੀ ਅਪਡੇਟ ਦਰਸ਼ਾ ਕਰੇਗਾ aone punjabi tv.
ਸ਼ਿਵ ਸੈਨਾ ਦਾ ਕੰਮ ਕਿਉਂ ਨੀ ਚੱਲਦਾ? ਮੈਂ ਪ੍ਰਧਾਨ ਸਿਟੀ ਦਾ ਕਿਉਂ ਨੀ ਚੱਲਦਾ ਕੰਮ?
ਹੋਇਆ ਕੀ ਹੈ? ਹੋਇਆ ਕੀ ਹੈ?
ਕਹਿੰਦੀ ਬਕਵਾਸ ਕਰਨਾ।
ਕੀ ਗੱਲ ਕੀ ਹੋਈ ਹੈ?
ਮੈਂ ਕਿਹਾ ਮੈਂ ਸ਼ਿਵ ਸੈਨਾ ਦਾ ਪ੍ਰਧਾਨ ਆ।
ਹੂੰ
ਕਹਿੰਦੀ ਬਕਵਾਸ ਕਰਨਾ, ਬਾਰੀ ਬੰਦ ਕਰ।
ਹੂੰ
ਉਹ ਤਾਂ ਫੇਰ ਗਾਲਾਂ ਕੱਢਦੀ ਪਈ ਆ।
ਕਾਰ ਗੱਡੀ।
ਬਕਵਾਸ ਤੂੰ ਮੈਂ ਪ੍ਰਧਾਨ ਬੰਦ ਕਰਨਾ। ਬੋਲੋ ਨੂੰ ਇਹ ਆ ਗੱਡੀ ਆ ਆ ਗੱਡੀ ਆ ਗੱਡੀ
ਭਾਜੀ, ਇੱਧਰ ਥੋੜਾ ਬਰੀਫ ਕਰਕੇ ਜਾਓ ਨਾ, ਥੋੜਾ ਬਰੀਫ ਕਰਕੇ ਜਾਓ।
ਭਾਜੀ, ਮੈਂ ਕਿਹਾ ਮੈਂ ਸ਼ਿਵ ਸੈਨਾ ਦਾ ਪ੍ਰਧਾਨ ਆ।
ਜੀ।
ਕਹਿੰਦੀ ਰਾਮ ਜਿਆਦਾ ਬਾਰੀ ਬੰਦ ਕਰ ਕਹਾਂ ਦਾ।
ਹੂੰ
ਸਾਲੇ ਸਟੂਪਰ ਤੇ ਆਉਂਦਾ।
ਨਹੀਂ। ਨਹੀਂ।
ਉਹਦਾ ਮਤਲਬ ਹੈਗਾ ਗੱਲ ਕਰਨ ਦਾ? ਉਹਨੂੰ ਕੋਈ ਗੱਲ ਕੱਢੀ ਆ? ਤੂੰ ਉਹਦੇ ਚੱਲ, ਤੂੰ ਕੌਣ ਹੈ? ਚੱਲ ਤੂੰ ਕੰਮ ਕਰਦਾ ਕਰ। ਤੂੰ ਕੁੜੀ ਦਾ ਪ੍ਰਧਾਨ ਆ। ਚੱਲ ਗੱਲ ਮਾਦਰ ਚੱਕ।
ਮੈਮ, ਮੈਮ, ਕੀ ਹੋਇਆ ਕੀ ਹੈ? ਮੈਮ, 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 ਕੀ ਗੱਲ ਕੀ ਹੋਈ ਹੈ? ਦੱਸੋਗੇ ਥੋੜਾ ਜਿਹਾ? ਤੁਸੀਂ ਆਪਣਾ ਪੱਖ ਵੀ ਦਿਓ ਥੋੜਾ ਜਿਹਾ।
ਮੇਰਾ ਨਾਮ ਪ੍ਰਭਜੀਤ ਕੌਰ ਆ।
ਅੱਛਾ, ਕੀ ਹੋਇਆ ਕੀ ਸੀਗਾ?
ਸਰ, ਉਹਨਾਂ ਕੋਲ ਸ਼ਿਵ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈਗੀ, ਪੇਮੈਂਟ ਲੱਗਣੀ ਆ, ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਲ- ਇਹ ਕਿਉਂ ਨਹੀਂ ਚੱਲਦਾ? ਉੱਚੀ ਉੱਚੀ ਬਹੁਤ ਜ਼ਿਆਦਾ ਬੋਲਣ ਲੱਗ ਪਏ। ਮੈਂ ਕਿਹਾ ਸਰ, ਤੁਸੀਂ ਆਰਾਮ ਨਾਲ ਗੱਲ ਕਰੋ, ਮੈਂ ਤੁਹਾਨੂੰ ਕੁਛ ਗਲਤ ਹੀ ਨਹੀਂ ਕਿਹਾ ਹੈਗਾ। ਜੇ ਮੈਂ ਤੁਹਾਨੂੰ ਕੁਛ ਗਲਤ ਕਿਹਾ, ਤੁਸੀਂ ਆਫਿਸ ਜਾ ਕੇ ਮੇ- ਗੱਲ ਕਰ ਲਓ। ਕਹਿੰਦਾ ਤੂੰ ਕੌਣ ਹੁੰਦੀ ਹੈ ਮੈਨੂੰ ਇੰਨੀ ਗੱਲ ਕਹਿਣ ਵਾਲੀ? ਉਹ ਗਾਲਾਂ ਕੱਢਣ ਲੱਗ ਪਿਆ, ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ। ਤੇ ਬਸ ਮੈਂ ਉਹਨਾਂ ਨੂੰ ਇੰਨੀ ਗੱਲ ਹੀ ਕਹੀ ਸੀਗੀ ਕਿ ਇੱਥੇ ਨਹੀਂ ਐਗਜ਼ੈਂਪਸ਼ਨ ਹੈਗੀ। ਮੈਂ ਫਾਲਤੂ ਉਹਨੂੰ ਕੁਛ ਨਹੀਂ ਬੋਲਦੀ ਸੀਗੀ, ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਲੱਗ ਪਿਆ ਪਰ
ਮੈਮ, ਤੁਹਾਡੇ ਨਾਲ ਮਿਸਬਿਹੇਵ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਕੀ ਚਾਹੁੰਦੇ ਕਿਉਂ? ਪ- ਸਰਕਾਰ ਤੋਂ ਕੀ ਮੰਗ ਕਰਦੇ ਆ? ਪਰ- ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਸਰ, ਮੈਂ ਇਹੀ ਚਾਹੁੰਦੀ ਹਾਂ ਕਿ ਸ- ਸਾਡੀ ਸੇਫਟੀ ਸਾਡੀ ਸੇਫਟੀ ਹੋਵੇ ਸਾਡੇ ਕੋਲ, ਤੇ ਬਸ ਉਹਨੂੰ ਅਹ,
ਜਦੋਂ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ, ਉਹ ਤੁਹਾਨੂੰ ਪੈਸੇ ਦੇ ਕੇ ਗਏ ਨੇ ਕਿ ਉੱਦਾਂ ਹੀ ਭੱਜ ਗਏ ਨੇ?
ਉਹ ਬੈਰੀਕੇਡ ਤੋਂ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ, ਬੈਰੀਕੇਡ ਸਾਈਡ ਕਰਕੇ ਉਹ ਚੱਲ ਗਏ।
ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਕੌਣ ਸੀ, ਕਿੱਥੇ ਦੇ ਰਹਿਣ ਵਾਲੇ ਸੀ?
ਨਹੀਂ ਸਰ, ਮੈਨੂੰ ਨਹੀਂ ਪਤਾ।
ਮੈਡਮ ਦੇ- ਮੈਡਮ ਦੇਖਿਆ ਜਾਵੇ ਜਦੋਂ ਹੈ ਤੁਸੀਂ ਉਹਨਾਂ ਕੋਲ ਪੈਸੇ ਮੰਗਣ ਦੀ ਕੀਤੀ, ਉਹ ਗੱਡੀ ਦੇ ਵਿੱਚੋਂ ਬਾਹਰ ਆ ਕੇ ਕੋਈ ਹੱਥਾਪਾਈ ਵੀ ਉਹਨੇ ਕੀਤੀ ਹੈਗੀ ਸੀ ਉਹਨੇ?
ਹਾਂਜੀ ਸਰ, ਉਹ ਬਹੁਤ ਰੂਡਲੀ ਬੋਲਦੇ ਸੀਗੇ ਤੇ ਮੈਂ ਉਹਨਾਂ ਨੂੰ ਪਿਆਰ ਨਾਲ ਹੀ, ਫਿਰ ਵੀ ਉਹਨੂੰ ਮੈਂ ਪਿਆਰ ਨਾਲ ਕਿਹਾ ਕਿ ਸਰ, ਤੁਸੀਂ ਇੱਦਾਂ ਨਾ ਕਰੋ, ਤੁਸੀਂ ਆਫਿਸ ਜਾ ਕੇ ਗੱਲ ਕਰ ਲਓ, ਪਰ ਉਹ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਗੰਦਾ ਗੰਦਾ ਬੋਲੇ।
ਹਾਂਜੀ।
ਇਹ ਇਹ ਮੈਮ, ਜਦੋਂ ਇਹ ਇਕੱਲਾ ਹੀ ਉਤਰਿਆ ਸੀ, ਇਹਦੇ ਨਾਲ ਹੋਰ ਬੰਦੇ ਵੀ ਸੀਗੇ ਜਦੋਂ?
ਉਹਨਾਂ ਦੀ ਜਿੰਨੀ ਵੀ ਫੈਮਿਲੀ ਸੀਗੀ, ਉਹ ਸਾਰੀ ਉਤਰੀ ਸੀਗੀ ਸਰ।
ਤੇ ਆਪਣਾ ਮੈਡਮ ਜਾਂਦੇ ਹੋ ਕੋਈ ਤੇ ਆਪਣਾ ਪੈਸੇ ਵਗੈਰਾ ਦੇ ਕੇ ਗਏ ਤੁਹਾਨੂੰ?
ਨਹੀਂ ਸਰ, ਕੁਛ ਨਹੀਂ ਦੇ ਕੇ ਗਏ।
ਯਾਨੀ ਧੱਕਾ ਕਰਕੇ ਗਏ ਹੈਗੇ ਆ।
ਹਾਂਜੀ ਸਰ।
ਨਾਲ ਨਾਲ ਇਹ ਵੀ ਦੇਖਿਆ ਜਾਨੀ ਆਪਣਾ ਬੈਰੀਏਟਰ ਵੀ ਯਾਨੀ ਚੱਕ ਕੇ ਗਏ ਹੈਗੇ ਉਹ।
ਬੂਮ ਵੀ ਤੋੜ ਕੇ ਗਏ, ਬੈਰੀਕੇਡ ਸਾਈਡ ਕਰਕੇ ਆਪਣੇ ਆਪ ਹੀ ਉਹ ਚੱਲ ਗਿਆ, ਉਹਨਾਂ ਨੂੰ ਕਿਸੇ ਨੇ ਨਹੀਂ ਕੱਢਿਆ।
ਜੀ।
ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਜਾਊਗੀ ਇਸ ਮਾਮਲੇ 'ਚ?
ਹਾਂਜੀ ਸਰ, ਕੀਤੀ ਜਾਵੇ।
ਠੀਕ ਹੈ, ਠੀਕ ਹੈ, ਧੰਨਵਾਦ।
ਤੇ ਸਰ, ਕੀ ਨਾਮ ਹੈ ਤੁਹਾਡਾ?
ਇਹ ਕੀ ਨਾਮ ਕੀ ਸਰ?
ਦਪਿੰਦਰ।
ਜੀ।
ਕੀ ਹੋਇਆ, ਕੀ ਪੂਰਾ ਮਾਮਲਾ ਕੀ ਸੀਗਾ?
ਮਾਮਲਾ ਤਾਂ ਮੈਨੂੰ ਵੀ ਹੁਣੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰਡ ਦਿਖਾ ਰਿਹਾ ਸੀ, ਬੱਚੀ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ।
ਹੂੰ
ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਤੇ ਅਗੇਂਸਟ ਐਕਸ਼ਨ ਵੀ ਲਵਾਂਗੇ।
ਜੀ
ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ, ਤੇ ਤੇ ਸ਼ਾਇਦ ਮੀਡੀਆ ਤੁਸੀਂ ਸਾਹਮਣੇ ਹੀ ਸੀ। ਹੁਣ ਤਾਂ ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ, ਤੇ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ।
ਜੀ ਜੀ ਹੂੰ
ਠੀਕ ਆ ਜੀ। ਇਹ ਸਟਾਫ, ਇਹ ਕੁੜੀਆਂ ਵੀ ਘਰੋਂ ਕੰਮ ਕਰਨ ਹੀ ਆਉਂਦੀਆਂ ਆ।
ਹੂੰ
ਜੇ ਕਿਸੇ ਨੂੰ ਕੋਈ ਦਿੱਕਤ ਆ ਤੇ ਉਹ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ। ਉੱਥੇ ਸਾਰਾ ਸਟਾਫ ਹੁੰਦਾ, ਸਾਰੇ ਪੰਜਾਬੀ ਸਟਾਫ ਆ ਆਪਣਾ।
ਹੂੰ
ਠੀਕ ਆ ਜੀ। ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ, ਤੇ ਆਪਾਂ ਇਹੀ ਕਹਿਣਾ ਚਾਹੁੰਦੇ ਯੂਜ਼ਰ ਨੂੰ ਵੀ ਕਿ ਤੁਸੀਂ ਉਸ ਹਿਸਾਬ ਨਾਲ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ।
ਹੂੰ ਜੀ
ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸੀਨੀਅਰ ਨਾਲ ਗੱਲ ਕਰ ਲਓ, ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ।
ਜੀ ਜੀ।
ਠੀਕ ਆ ਜੀ।
ਤੇ ਸਰ ਸਰ ਦੇਖਿਆ ਜਾਵੇ ਕਿ ਇਹ ਕੁੜੀ ਦੇ ਉੱਤੇ ਯਾਨੀ ਕਿ ਹੈ ਬਦਤਮੀਜ਼ੀ ਵੀ ਕਰਕੇ ਗਿਆ, ਗਾਲੀ ਗਲੋਚ ਵੀ ਕਰਕੇ ਗਿਆ ਹੈਗਾ, ਤੇ ਆਪਣਾ ਕੁੜੀ ਹੈ ਵਿਚਾਰੀ, ਉਹ ਕੁੜੀ ਨੇ ਇੱਕ ਸਿਰਫ ਇੱਕ ਆਪਣਾ ਫੀਸ ਮੰਗਣ ਦੀ ਕੀਤੀ, ਠੀਕ ਹੈ, ਜੋ- ਜੋ ਇੱਥੇ ਆਪਣਾ ਟਾਰਗੇਟ ਹੈ, ਤੇ ਉਸ ਤੋਂ ਬਾਅਦ ਉਹ ਜਿਹੜਾ ਜ- ਬੰਦਾ ਹੈਗਾ ਸੀ ਉਹ ਬ- ਕੁੜੀ ਨਾਲ ਬਦਤਮੀਜ਼ੀ ਕਰਕੇ ਬੈਰੀਏਟਰ ਚੱਕ ਕੇ ਗਿਆ ਵਾ।
ਆਪ ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ ਜੀ। ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ।
ਹੂੰ
ਇਹ ਤਾਂ ਤੁਹਾਡੇ ਸਾਹਮਣੇ ਹੋਇਆ, ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ।
ਜੀ ਹੂੰ
ਠੀਕ ਆ ਜੀ।
ਸਰ, ਹੁਣ ਕੀ ਕਾਰਵਾਈ ਕੀਤੀ?
ਜਿਹੜੀ ਜਿਹੜੀ ਉਹ ਕਾਰਵਾਈ ਤਾਂ ਆਪਾਂ ਉੱਪਰ ਬੈਠ ਕੇ ਆਪਣੇ ਸੀਨੀਅਰ ਨਾਲ ਗੱਲ ਕਰਕੇ ਅੱਗੇ ਵੀਡੀਓ ਕਢਾ ਕੇ ਅੱਗੇ ਕਰਾਂਗੇ। ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ, ਉਹ ਐਗਜ਼ੈਂਪਸ਼ਨ ਦੇ ਥਰੂ ਜੇ ਐਗਜ਼ੈਂਪਸ਼ਨ ਨਹੀਂ ਹੈ ਤਾਂ ਫਿਰ ਉਹ ਲੜਕੀ ਦੇਗੀ ਤਾਂ ਉਹ ਦਿੱਕਤ ਆ ਉਹਦੇ ਲਈ ਵੀ।
ਹੂੰ ਹੂੰ
ਇਸ ਲਈ ਚਾਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਉੱਥੇ ਮੈਨੇਜਰ ਸਾਹਿਬ ਹੁੰਦੇ ਆ, ਗੱਲ ਕਰ ਲੈ ਉਹਨਾਂ ਨਾਲ, ਜਾਂ ਮੈਂ ਬੈਠਾ ਹੁੰਦਾ ਜਾਂ ਹੋਰ ਸੀਨੀਅਰ ਮੈਨੇਜਰ ਬੈਠੇ ਹੁੰਦੇ ਆ, ਉਹਨਾਂ ਨਾਲ ਗੱਲ ਕਰ ਸਕਦੇ ਨੇ।
ਹੂੰ ਹੂੰ
ਠੀਕ ਆ ਜੀ।
ਸਰ, ਕਿਤੇ ਨਾ ਕਿਤੇ ਲੇਡੀਜ਼ ਜਿਹੜੀ ਆ ਕੰਮ ਕਰਦੀ ਆ, ਫਿਰ ਵੀ ਉਹਨੂੰ ਸਿਕਿਉਰਿਟੀ ਦੀ ਲੋੜ ਹੁੰਦੀ ਆ, ਤਾਂ ਤੁਹਾਡਾ ਸਟਾਫ ਵੀ ਮੌਕੇ ਤੇ ਮਤਲਬ ਘੱਟ ਸੀਗਾ, ਮਤਲਬ ਪਹੁੰਚਿਆ ਨਹੀਂ, ਕਿਉਂਕਿ ਦਸ ਮਿੰਟ ਇਸ ਗੱਲ ਨੂੰ ਮਤਲਬ ਹੋਏ ਆ।
ਨਹੀਂ, ਸਟਾਫ ਐਸ ਇਸ ਦੇਖੋ, ਇਹ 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 ਇਨ ਬਿਟਵੀਨ ਹੁੰਦਾ ਕਿ ਇੱਕ ਤੋਂ ਦੋ, ਡੇਢ ਤੋਂ ਢਾਈ ਵਜੇ ਲੰਚ ਦਾ ਟਾਈਮ ਹੁੰਦਾ, ਸਟਾਫ ਥੋੜਾ ਅੱਗੇ ਪਿੱਛੇ ਵੀ ਗਿਆ ਹੁੰਦਾ।
ਹੂੰ
ਠੀਕ ਹੈ ਜੀ, ਕਿਉਂਕਿ ਅੱਠ ਘੰਟੇ ਸਟਾਫ ਕੰਮ ਕਰਦਾ, ਖਾਣਾ ਖਾਣ ਤਾਂ ਜਾਣਾ ਹੀ ਉਹਨੇ।
ਹੂੰ
ਠੀਕ ਹੈ ਜੀ। ਨੈਕਸਟ ਸਟਾਫ ਤਾਂ ਬਹੁਤ ਹੀ ਦੇਖ ਸਕਦੇ ਹੋ, ਸਟਾਫ ਤਾਂ ਭਰਪੂਰ ਆ। ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਫੇਰ ਕਹਿਣਾ ਜੀ ਟੋਲ ਵਾਲੇ ਗੁੰਡਾਗਰਦੀ ਕਰਦੇ ਆ,
ਹੂੰ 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 ਬਿਲਕੁਲ।
ਬਿਲਕੁਲ ਸਰ, ਹਾਂਜੀ ਹਾਂਜੀ ਹਾਂਜੀ।
ਹਨਾ। ਜੇ ਚਾਰ ਬੱਚੇ ਇਕੱਠੇ ਹੋ ਜਾਣ ਫਿਰ ਟੋਲ ਵਾਲੇ ਦੀ ਗੁੰਡਾਗਰਦੀ ਬਣ ਜਾਂਦੀ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਕਰਾਂਗੇ।
ਸਰ, ਕਾਰਵਾਈ ਕਰਾਈ ਜਾਊਗੀ? ਧੰਨਵਾਦ।
ਠੀਕ ਹੈ।